सतनाम श्री गुरु साहिब जी सोरठ महल्ला पंजवा ਭਗਨਾਸੀ ਜੀ ਅਨਕ ਬਾਪਾ ਸਿਮਰਤ ਸਭ ਮਾਲਕ ਕੋਈ ਗੁਣ ਨਿਧਾਨ ਭਗਤਨ ਕੋ ਵਰਤਾਨਾ ਬਿਰਲਾ ਪਾਵੇ ਕੋਈ ਅਬਨਾਸੀ ਜੀ ਅਨਕ ਬਾਪਾ ਸੇਮਰਾਤ ਸਾਬਨਾ ਨਖੋਈ ਗੋਲਨਧਾਨ ਭਗਤਨ ਕਉ ਦਰਤਾਨਾ ਮਰਲਾ ਪਾਵੇ ਕੋਈ ਮੇਰੇ ਮਨੋ ਜਪ ਗੁਰੂ ਗੋਬਾਲ ਪ੍ਰਭ ਸੋਈ ਜਾ ਕੀ ਸਰਨ ਪਿਆਸ ਕਪਾਈਐ ਬਹੁ ਗੁਗਲਾ ਹੋਈ ਰਹਾ ਵਡ ਭਾਗੀ ਸਾਧ ਸੰਗ ਬਰ ਇਤੂਰ ਨਾਮਕ ਦਾਸ ਬਾਚਾ ਜਿਨ ਹਰ ਨਾਮ ਰਜ਼ਾ ਪਰੋਈ ਵਰਤਿ ਆਕੀ ਸਾਧ ਸੰਗ ਪ੍ਰਾਪਤ ਦੇਨ ਭੇਟ ਤੈ ਮਤ ਕੋਈ ਤੇ ਕੀ ਤੂ ਨਾਮ ਕਦਾਸ ਬਾਚਾ ਜਿਨ ਹਰ ਨਾਮ ਅਰਦਾਸ ਸਤਿ ਨਵਾ ਹੈ ਗੁਰੂ ਜੀ ਕੀ ਫਤਿਹ ਸੋਰਠ ਮਹਲਾ ਪੰਜਵਾਂ ਅਬਨਾਸੀ ਜੀ ਹਨ ਕੋ ਦਾਤਾ ਸਿਮਰਤ ਸਭ ਮਨ ਕੋਈ ਗਣ ਨਿਹਾਲ ਭਗਤਨ ਕੋ ਵਰਤਨ ਬਿਰਵਾ ਪਾਵਾ ਕੋਈ પરમ સન્માનજો ગુરુરો ગુર પ્યારી ગુર સ્વારી ગુર કે સાજી નિવાજી સાత్సંગ જીઓ આજ દા એ પાવન પવિત્ર હુકમ પંજે ગુર નાનક શહીદાની સકતા શાંતિ દે પંજ મહાન સાદગુરુ ਸ਼੍ਰੀ ਗੁਰੂ ਅਰਜਨ ਦੇਵ ਸੱਚੀ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਸੌਰਟਾ ਗੰਦ ਹੈ ਜੀ ਧੰਨ ਕਰ ਸੰਗਤੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆਂਦੇ ਪਾਵਨ ਪਵਿੱਤਰ ਅੰਗ 617 ਉੱਪਰ ਸੁਭਾਏ ਮਾਲ ਹੈ ਸਤਿਗੁਰ ਜੀ ਕਿਰਪਾ ਕਰੇ ਕਿ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਆ ਸੁਣਿਆ ਸਤਿ ਹੋ ਜਾਏ ਗੁਰੂ ਰੂਪ ਸਾਧ ਸੰਗ ਜੀਓ ਆਉਣ ਵਾਲੀ 16 ਤਰੀਕ ਨੂੰ ਜਿੱਤੇ ਸਿੱਖੀ ਦੀ ਸ਼ਾਨ ਮਹਾਨ ਜੋਧੇ ਜਿਨ੍ਹਾਂ ਨੇ ਕੇਸਾਂ ਨੂੰ ਬਹਾਰ ਰੱਖਿਆ ਕੇਸਾਂ ਦੀ ਬੇਇੱਜ਼ਤੀ ਨਹੀਂ ਹੋਣ ਦਿੱਤੀ ਖੋਪਰੀ ਉਤਰਵਾ ਕੇ ਸ਼ਹਾਦਤ ਪ੍ਰਾਪਤ ਕੀਤੀ ਸ਼ਾਨਦਾਰ ਸ਼ਹਾਦਤ ਪ੍ਰਾਪਤ ਕੀਤੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਨਾਲ ਹੀ ਸੰਗਰਾਮ ਦਾ ਦਿਹਾੜਾ ਹੈ ਪਰਿਵਾਰਾਂ ਸਹਿਤ ਹਾਜ਼ਰੀਆਂ ਭਰ ਕੇ ਲਾਹਵਤ ਕਰਨਾ ਜੀ ਉਹ ਲਾਚੁਕਾ ਨੇ ਖਿਵਾ ਕਰੇ ਉਹ ਬਲਾਉ ਫਤਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤ